ਉਹਦਾ ਵੀ ਹੈ ਕਸੂਰ ਤੇ ਤੁਹਾਡਾ।
ਉਹਦਾ ਸਿੱਕਾ ਦੀ ਬਦਨਾਮੀ ਕਰਾਉਂਦਾ ਕੁੜੀ ਦਾ।
ਖਾਲਸਾ ਜੀ, ਅਸੀਂ ਹਿੰਦੂਆਂ ਦਾ ਅੰਕ ਨਹੀਂ।
ਤੈਨੂੰ ਕਿੰਨੇ ਕਿਹਾ?
ਪਰਨਾ ਨਹੀਂ ਲਾਇਆ।
ਨਹੀਂ, ਅੱਗ ਕਿੰਨੇ ਲਾਈ?
ਕੱਲ ਅੰਮ੍ਰਿਤਸਰ ਦੇ ਵਿੱਚ ਕੋਤਵਾਲੀ ਚੌਕ ਦੇ ਵਿੱਚ ਬਾਬਾ ਅੰਬੇਦਕਰ ਜੀ ਦੇ ਬੁੱਤ ਦੇ ਨਾਲ ਕੁਝ ਸ਼ਰਾਰਤੀ ਅਨਸਰ ਵੱਲੋਂ ਛੇੜਖਾਨੀ ਕੀਤੀ ਗਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਸੁਨ ਬੋਲੇ ਸੋ ਨਿਰਭੈ, ਬੋਲ ਵਾਲਮੀਕ ਮਹਾਰਾਜ ਕੀ ਜੈ। ਔਰ ਕੱਲ ਜੋ ਘਟਨਾ ਹੋਈ ਹੈ ਬੁੱਤ ਦੇ ਨਾਲ, ਬਹੁਤ ਹੀ ਨਿੰਦਨਯੋਗ ਹੈ ਔਰ ਇਹੋ ਜਿਹੇ ਅਨਸਰਾਂ ਨੂੰ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾਵਾਂ ਦਿੱਤੀਆਂ ਜਾਣ ਔਰ ਉਹ ਆਉਣ ਵਾਲੀ ਪੀੜ੍ਹੀ ਵੀ ਸੋਚੇ ਕਿ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਆ ਔਰ ਜਿਨ੍ਹਾਂ ਨੇ ਬਹਿਣ ਖਲੋਣ ਦੀ ਜਾਚ ਦੱਸੀ ਆ ਸੰਵਿਧਾਨ ਨੂੰ, ਔਰ ਉਹਨਾਂ ਦੇ ਬੁੱਤ ਕੋਲ ਜਾਣ ਦੀ ਵੀ ਜ਼ਰੂਰਤ ਨਹੀਂ ਹੋਣੀ ਚਾਹੀਦੀ। ਔਰ ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਉਸ ਅਨਸਰ ਨੂੰ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਵਾ ਉਹ ਮਿਲਣੀ ਚਾਹੀਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਥਾਣਾ ਕੋਤਵਾਲੀ ਵਿਖੇ ਅ, ਬਾਬਾ ਸਾਹਿਬ ਭੀਮ ਰਾਓ ਜੀ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨਾਲ ਜਿਹੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ, ਉਸ ਤੇ ਸਖਤੀ ਨਾਲ ਕਾਰਵਾਈ ਕਰਦਿਆਂ ਜਿਹੜਾ ਵਾ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਗਈ।
ਮੁਕੱਦਮਾ ਨੰਬਰ ਛੇ ਥਾਣਾ ਕੋਤਵਾਲੀ ਦੇ ਵਿੱਚ ਸਖਤ ਧਾਰਾਵਾਂ ਦੇ ਤਹਿਤ ਜਿਹੜਾ ਦੋਸ਼ੀ ਦੇ ਉੱਤੇ ਦਰਜ ਕੀਤਾ ਗਿਆ ਹੈ। ਇਸ ਦੇ ਉੱਤੇ ਜਿਹੜੀਆਂ ਪੁਲਿਸ ਟੀਮਸ ਵੱਲੋਂ ਅਲੱਗ-ਅਲੱਗ ਐਂਗਲਸ ਦੇ ਉੱਤੇ ਜਿਹੜਾ ਸਾਰਾ ਵਰਕਆਊਟ ਕੀਤਾ ਜਾ ਰਿਹਾ ਹੈ। ਜੇ ਇਸ ਇਸ ਦੇ ਨਾਲ ਕੋਈ ਹੋਰ ਵੀ ਦੋਸ਼ੀ ਇਨਵੋਲਵ ਹੋਵੇਗਾ ਜਾਂ ਇਹ ਉਸ ਦੇ ਉਸ ਨੂੰ ਵੀ ਇਸ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗ- ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਦੋਸ਼ੀ ਜਿਹੜਾ ਅ- ਜਿਸ ਦੀ ਪਛਾਣ ਆਕਾਸ਼ ਸਿੰਘ ਸਨ of Bhupinder Singh ਵਾਸੀ ਧਰਮਕੋਟ ਵਜੋਂ ਹੋਈ ਹੈ, ਉਹ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਹੈ। ਇਸ ਦੇ ਵਿੱਚ ਕੋਈ ਵੀ ਜਿਹੜਾ ਦੋਸ਼ੀ ਆ, ਜੇ ਇਸ ਦੇ ਨਾਲ ਕੋਈ ਹੋਰ ਇਨਵੋਲਵ ਹੋਏਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।